ਮੈਂ ਕਹਾਂਗਾ ਮੋਦੀ ਸਾਹਿਬ ਇੱਕ ਵਾਰੀ ਮੀਡੀਆ ਸਾਹਮਣੇ ਅੱਜ ਆ ਕੇ ਦੱਸਣ ਕਿ ਇਹਦੇ 'ਚ ਕਮੀ ਕੀ ਹੈ।
ਇਹ ਮੋਦੀ ਨੇ ਜਿਹੜਾ ਕੰਮ ਕੀਤਾ ਵੀ ਨਹੀਂ ਆਉਣ ਦੇਣੀਆਂ, ਇਹ ਮੋਦੀ ਨੂੰ ਮੂੰਹ ਤੋੜ ਜਵਾਬ ਦਿੱਤਾ ਵਾ ਵੀ ਅਸੀਂ ਤੇਰੇ ਸਾਹਮਣੇ ਲਿਆਂਦੇ, ਦਸ ਡੱਕ ਕੇ ਦੱਸ ਹੁਣ।
ਠੀਕ ਹੈ, ਐਡਾ ਸੋਹਣਾ ਜਿਹੜਾ ਇਤਿਹਾਸ ਆ ਸਾਡਾ, ਉਹ ਸੈਂਟਰ ਨੂੰ ਲਿਆਉਣਾ ਚਾਹੀਦਾ ਸੀ ਸਾਹਮਣੇ।
ਕੇਂਦਰ ਦੀ ਸਰਕਾਰ ਨੂੰ ਆਪਣਾ ਖਤਰਾ ਪਿਆ ਵਾ ਵੀ ਇਹ ਜੇ ਕੰਮ ਹੋ ਗਿਆ ਤੇ ਮੈਨੂੰ ਵੋਟਾਂ ਦੀ ਮੁਸ਼ਕਲ ਹੋਏਗੀ। ਪਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਕੇਜਰੀਵਾਲ ਸਾਹਿਬ ਦੀ ਇਹ ਸੋਚ ਨਹੀਂ ਹੈਗੀ ਵੋਟਾਂ ਵਾਟਾਂ ਦੀ, ਉਹ ਇੱਕ ਚੰਗਾ ਕੰਮ ਕਰਦੇ ਨੇ, ਵੋਟ ਮਿਲੇ ਚਾਹੇ ਨਾ ਮਿਲੇ। ਉਹਨਾਂ ਨੇ ਜੋ ਕੰਮ ਕਰਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਕੋਈ ਦੁਨੀਆ ਦੀ ਤਾਕਤ ਕੰਮ ਨਹੀਂ ਕਰ ਸਕਦੀ।
ਇਹ ਜੋ ਝਾਕੀਆਂ ਤੁਸੀਂ ਦੇਖਦੇ ਪਏ ਹੋ, ਇਹ ਝਾਕੀ ਉਹ ਹੈ ਜਿਹੜੀ ਛੱਬੀ ਜਨਵਰੀ ਨੂੰ ਦਿੱਲੀ ਦੀ ਪਰੇਡ ਗਰਾਊਂਡ ਦੇ ਵਿੱਚ ਨਜ਼ਰ ਆਉਣੀ ਸੀ, ਪਰ ਕੇਂਦਰ ਦੀ ਸਰਕਾਰ ਨੇ ਇਸ ਨੂੰ ਰਿਜੈਕਟ ਕਰ ਦਿੱਤਾ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕਰ ਦਿੱਤਾ ਸੀ ਕਿ ਇਹ ਝਾਕੀਆਂ ਹੁਣ ਪੰਜਾਬ ਦੀਆਂ ਸੜਕਾਂ ਤੇ ਨਜ਼ਰ ਆਉਣਗੀਆਂ। ਸੋ ਤਸਵੀਰ ਦੇਖ ਲਵੋ ਕਿ ਅੱਜ ਬਟਾਲਾ ਦੇ ਆਮ ਨਾਗਰਿਕ, ਆਮ ਸ਼ਹਿਰੀ ਇਸ ਦਾ ਸਵਾਗਤ ਕਰਦੇ ਪਏ ਆ। ਕੀ ਕਮੀ ਲੱਗੀ ਜੀ ਇਹਦੇ 'ਚ?
ਇਹ ਤੇ ਸਾਡੇ ਦੇਸ਼ ਦੀ ਸ਼ਾਨ ਆ, ਜੇ ਇਹ ਨਹੀਂ ਤੇ ਅਸੀਂ ਕੁਝ ਵੀ ਨਹੀਂ। ਇਹਨਾਂ ਦੀ ਬਦੌਲਤ ਆਪਾਂ ਸਾਰੇ ਚੱਲਦੇ ਪਏ। ਜੇ ਇਹਨਾਂ ਦੀ ਮਹਾਨਤਾ ਨਹੀਂ ਹੋਏਗੀ ਤੇ ਸਾਡੇ ਦੇਸ਼ ਵਿੱਚ ਰਹਿਣ ਦਾ ਫਾਇਦਾ ਕੋਈ ਨਹੀਂ ਹੈਗਾ। ਇਹ ਮੋਦੀ ਨੇ ਜਿਹੜਾ ਕੰਮ ਕੀਤਾ ਵੀ ਨਹੀਂ ਆਉਣ ਦੇਣੀਆਂ, ਇਹ ਮੋਦੀ ਨੂੰ ਮੂੰਹ ਤੋੜ ਜਵਾਬ ਦਿੱਤਾ ਵਾ ਵੀ ਅਸੀਂ ਤੇਰੇ ਸਾਹਮਣੇ ਲਿਆਂਦੇ, ਦਸ ਡੱਕ ਕੇ ਦੱਸ ਹੁਣ।
ਇਹ ਜੋ ਆਮ ਸ਼ਹਿਰੀ ਇਹਦਾ ਸਵਾਗਤ ਕਰਦੇ ਪਏ ਆ, ਇਸ ਦੀ ਤਾਰੀਫ ਕਰਦੇ ਪਏ ਆ, ਕੇਂਦਰ ਦੀ ਸਰਕਾਰ ਨੇ ਕਿਉਂ ਤੁਹਾਨੂੰ ਲੱਗਦਾ ਕਿ ਇਹਨੂੰ ਸ਼ਾਮਲ ਨਹੀਂ ਹੋਣ ਦਿੱਤਾ?
ਕੇਂਦਰ ਦੀ ਸਰਕਾਰ ਨੂੰ ਆਪਣਾ ਖਤਰਾ ਪਿਆ ਵਾ ਵੀ ਇਹ ਜੇ ਕੰਮ ਹੋ ਗਿਆ ਤੇ ਮੈਨੂੰ ਵੋਟਾਂ ਦੀ ਮੁਸ਼ਕਲ ਹੋਏਗੀ। ਪਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਕੇਜਰੀਵਾਲ ਸਾਹਿਬ ਦੀ ਇਹ ਸੋਚ ਨਹੀਂ ਹੈਗੀ ਵੋਟਾਂ ਵਾਟਾਂ ਦੀ, ਉਹ ਇੱਕ ਚੰਗਾ ਕੰਮ ਕਰਦੇ ਨੇ, ਵੋਟ ਮਿਲੇ ਚਾਹੇ ਨਾ ਮਿਲੇ। ਉਹਨਾਂ ਨੇ ਜੋ ਕੰਮ ਕਰਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਕੋਈ ਦੁਨੀਆ ਦੀ ਤਾਕਤ ਕੰਮ ਨਹੀਂ ਕਰ ਸਕਦੀ।
ਕੀ ਲੱਗਾ ਜੀ, ਹੋਰ ਵੀ ਇੱਥੇ ਲੋਕ ਨੇ, ਕੀ ਲੱਗਾ ਜੀ, ਕੀ ਕਮੀ ਹੈ?
ਸਰ, ਅੱਜ ਤਾਂ ਬੜਾ ਮਨ ਖੁਸ਼ ਹੋਇਆ ਕਿ ਜਿਹੜਾ ਸਾਡਾ ਪੰਜਾਬ ਦਾ ਵਿਰਸਾ ਜਿਹੜਾ ਵਾ, ਉਹ ਭਗਵੰਤ ਮਾਨ ਜੀ ਨੇ ਸਾਡੇ ਸ਼ਹਿਰ ਦੇ ਵਿੱਚ ਲੈ ਕੇ ਆਂਦਾ। ਦੇਖੋ, ਮੈਂ ਕਹਾਂਗਾ ਮੋਦੀ ਸਾਹਿਬ ਇੱਕ ਵਾਰੀ ਮੀਡੀਆ ਸਾਹਮਣੇ ਅੱਜ ਆ ਕੇ ਦੱਸਣ ਕਿ ਇਹਦੇ 'ਚ ਕਮੀ ਕੀ ਹੈ। ਦੇਖੋ, ਸਕੂਲਾਂ ਤੋਂ ਬੱਚੇ ਆਏ ਦੇ ਨੇ ਦੇਖਣ ਵਾਸਤੇ ਕਿ ਇਹ ਵਿਰਸਾ ਜੋ ਪੰਜਾਬ ਦਾ ਸਾਡਾ ਹੈਗਾ, ਉਹ ਭਗਵੰਤ ਮਾਨ ਜੀ ਨੇ ਸੜਕਾਂ ਤੇ ਲਿਆ ਕੇ ਬਹੁਤ ਹੀ ਵਧੀਆ ਕੰਮ ਕੀਤਾ। ਐਡੇ ਐਡੇ ਵਧੀਆ, ਦੇਖੋ, ਹਰ ਚੀਜ਼ ਦੇ ਪੰਜਾਬ ਦੇ ਵਿੱਚੋਂ ਸਾਇੰਟਿਸਟ ਨਿਕਲ ਰਹੇ ਨੇ, ਪੰਜਾਬ ਚੋਂ ਖਿਡਾਰੀ ਨਿਕਲ ਰਹੇ ਨੇ, ਉਹਨਾਂ ਦੀਆਂ ਝਾਕੀਆਂ ਬਣਾਈਆਂ ਗਈਆਂ। ਤੇ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਣ ਡਿਆ ਕਿ ਸਾਡੇ ਪੰਜਾਬ ਦੇ ਬੜੇ ਵੱਡੇ ਲੀਡਰ ਆਪਣੇ ਆਪ ਨੂੰ ਕਹਿੰਦੇ ਨੇ।
ਇੱਕ ਤਸਵੀਰ ਦਿਖਾ ਦਿੰਦੇ ਆ ਕਿ ਫੁੱਲਾਂ ਦੀ ਵਰਖਾ ਕਰਕੇ ਸਕੂਲੀ ਬੱਚੇ ਵੀ ਇਹ ਜੋ ਝਾਕੀ ਹੈ ਇਸ ਦਾ ਸਵਾਗਤ ਕਰਦੇ ਪਏ। ਜਿੱਥੇ ਆਮ ਨਾਗਰਿਕ, ਸ਼ਹਿਰ ਦੇ ਆਮ ਬੱਚੇ ਇੱਥੇ ਪਹੁੰਚੇ ਨੇ, ਉਹ ਫੁੱਲਾਂ ਦੇ ਨਾਲ ਇਸ ਝਾਕੀ ਦਾ ਸਵਾਗਤ ਕਰਦੇ ਪਏ ਨੇ। ਔਰ ਇਹ ਉਹ ਝਾਕੀ ਸੀ ਜਿਹੜੀ ਛੱਬੀ ਜਨਵਰੀ ਨੂੰ ਉੱਥੇ ਦਿੱਲੀ ਦੀ ਪਰੇਡ ਗਰਾਊਂਡ ਦੇ ਵਿੱਚ ਨਜ਼ਰ ਆਉਣੀ ਸੀ, ਪਰ ਇਸ ਨੂੰ ਰਿਜੈਕਟ ਕਰ ਦਿੱਤਾ ਗਿਆ, ਜਿਸ ਮਗਰੋਂ ਇਹ ਝਾਕੀ ਹੁਣ ਸ਼ਹਿਰ ਦੇ ਵਿੱਚ ਵੱਖੋ ਵੱਖ ਤੇ ਨਜ਼ਰ ਆ ਰਹੀ। ਗੱਲਬਾਤ ਕਰ ਲੈਂਦੇ ਹਾਂ। ਕੀ ਲੱਗਦਾ ਜੀ, ਕੀ ਕਮੀ ਹੈ ਜਿਹੜੀ ਕਿ
ਦੇਖੋ ਜੀ, ਇਹ ਤੇ ਸਾਰੇ ਪੰਜਾਬ ਨੂੰ ਪਤਾ ਚੱਲ ਗਿਆ ਕਮੀਆਂ ਦਾ, ਠੀਕ ਹੈ। ਐਡਾ ਸੋਹਣਾ ਜਿਹੜਾ ਇਤਿਹਾਸ ਆ ਸਾਡਾ, ਉਹ ਸੈਂਟਰ ਨੂੰ ਲਿਆਉਣਾ ਚਾਹੀਦਾ ਸੀ ਸਾਹਮਣੇ। ਜਿਹੜੀਆਂ ਨਾ ਕਾਮਯਾਬੀਆਂ ਉਹਨਾਂ ਦੀਆਂ ਵਾ, ਪਰ ਸਾਡੇ ਮਾਨ ਸਾਹਿਬ, ਸੀਐਮ ਸਾਹਿਬ, ਉਹਨਾਂ ਦੀ ਪੂਰੀ ਕੈਬਨਿਟ, ਉਹਨਾਂ ਦੇ ਸਾਰੇ ਐਮਐਲਏਸ, ਪੂਰਾ ਪੰਜਾਬ ਉਹਨਾਂ ਦੇ ਨਾਲ ਹੈ। ਅਸੀਂ ਮਾਨ ਸਾਹਿਬ ਦੇ ਨਾਲ ਆ, ਆਮ ਆਦਮੀ ਪਾਰਟੀ
ਲੱਗਦਾ ਕਿ ਜਿਹੜੀ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਸੀ ਕਿ ਇਹ ਝਾਕੀ ਜੇ ਹੁਣ ਦਿੱਲੀ ਦੀ ਪਰੇਡ ਗਰਾਊਂਡ 'ਚ ਨਜ਼ਰ ਨਹੀਂ ਆਈ ਤੇ ਪੰਜਾਬ ਦੀਆਂ ਸੜਕਾਂ ਤੇ ਨਜ਼ਰ ਆਏਗੀ ਤਾਂ ਲੋਕ ਫੈਸਲਾ ਕਰਨਗੇ, ਤੁਸੀਂ ਕੀ ਫੈਸਲਾ ਕੀਤਾ ਵੀ ਇਹ ਸ਼ਾਮਲ ਹੋਣੀ ਚਾਹੀਦੀ ਸੀ ਝਾਕੀ ਕਿ ਨਹੀਂ?
ਇਹ ਜੀ ਮੇਰੇ ਨਾਲ ਨਾਲ ਪੂਰੇ ਪੰਜਾਬ ਦੀ ਹਾਂ ਵਾ ਇਸ ਚੀਜ਼ ਦੇ ਵਿੱਚ। ਔਰ ਇੱਕ ਚੀਜ਼ ਹੋਰ ਇੰਪੋਰਟੈਂਟ ਹੈ, ਉਹਨਾਂ ਨੇ ਉੱਥੇ ਨਹੀਂ ਚੱਲਣ ਦਿੱਤੀ, ਬਟ ਇਹ ਮੈਸੇਜ ਜਿਹੜਾ ਵਾ ਪੂਰੇ ਵਰਲਡ 'ਚ ਫੈਲਿਆ ਕਿ ਪੂਰੇ ਪੰਜਾਬ ਦੇ ਰੋਡਾਂ 'ਚ, ਗਲੀਆਂ 'ਚ ਝਾਕੀ ਜਾ ਰਹੀ ਹੈ ਜੀ।
ਇਹ ਝਾਕੀ ਜੋ ਹੈ ਇਹ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਬਟਾਲਾ ਦੀਆਂ ਸੜਕਾਂ ਤੇ ਆ। ਕੀ ਲੱਗਾ ਜੀ, ਮੋਦੀ ਸਾਹਿਬ ਨੇ ਝਾਕੀ ਨਹੀਂ ਜਾਣ ਦਿੱਤੀ ਦਿੱਲੀ ਦੀ ਪਰੇਡ 'ਚ?
ਵੇਖੋ ਜੀ, ਕਿਤੇ ਨਾ ਕਿਤੇ ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕਰਦੀਆਂ ਆਈਆਂ ਜੀ ਸੈਂਟਰ ਦੀਆਂ ਸਰਕਾਰਾਂ, ਜੋ ਕਿ ਇਹ ਸੈਂਟਰ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਡਾ ਇਤਿਹਾਸ ਹੈ ਜੀ। ਇਸ ਇਤਿਹਾਸ ਨੂੰ ਸਾਨੂੰ ਦਿਖਾਉਣਾ ਚਾਹੀਦਾ ਸੀ। ਅਸੀਂ ਬਹੁਤ ਖੁਸ਼ਨਸੀਬ ਹਾਂ, ਸਾਨੂੰ ਇੰਨੀ ਵਧੀਆ ਸਰਕਾਰ ਆਮ ਆਦਮੀ ਪਾਰਟੀ ਪੰਜਾਬ 'ਚ ਮਿਲੀ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮੇਰੇ ਵੱਡੇ ਬ੍ਰਦਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਉਪ ਪ੍ਰਧਾਨ ਪੰਜਾਬ ਤੋਂ, ਜੋ ਕਿ ਬਟਾਲੇ ਸੇਵਾ ਨਿਭਾ ਰਹੇ ਆ। ਅਸੀਂ ਖੁਸ਼ਨਸੀਬ ਹਾਂ ਜੀ। ਵੇਖੋ ਕਿੰਨੇ ਸਕੂਲਾਂ ਦੇ ਬੱਚੇ ਆਏ ਆ ਅੱਜ ਬਟਾਲੇ ਸ਼ਹਿਰ ਦੇ ਵਿੱਚ, ਜੋ ਕਿ ਇਤਿਹਾਸ ਆ ਉਹ ਝਾਕੀ ਥਰੂ ਦਿਖਾਇਆ ਜਾ ਰਿਹਾ। ਅੱਜ ਤੱਕ ਕਦੀ ਕਿਸੇ ਪਹਿਲੀ ਸਰਕਾਰ ਨੇ ਵੀ ਨਹੀਂ ਇਹ ਕੋਸ਼ਿਸ਼ ਕੀਤੀ।
ਜਿਹੜੀ ਝਾਕੀ ਨੂੰ ਦਿੱਲੀ ਨਹੀਂ ਜਾਣ ਦਿੱਤਾ, ਉਹਦੀ ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ। ਅੱਜ ਜਿਹੜੀ ਝਾਕੀ ਨੂੰ ਦਿੱਲੀ ਦੀ ਪਰੇਡ ਦੇ ਵਿੱਚ ਨਹੀਂ ਸ਼ਾਮਲ ਕੀਤਾ ਗਿਆ, ਬਟਾਲੇ ਸ਼ਹਿਰ 'ਚ ਫੁੱਲ ਸੁੱਟ ਕੇ ਉਹਦਾ ਸਵਾਗਤ ਕੀਤਾ ਜਾ ਰਿਹਾ।
ਬਹੁਤ ਬਹੁਤ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਸਮਾਜ ਦੇ ਵਿੱਚ ਐਸੀ ਜਾਗਰੂਕਤਾ ਪੈਦਾ ਕੀਤੀ ਹੈ ਕਿ ਅਗਰ ਸੈਂਟਰ ਦੀ ਸਰਕਾਰ ਕਿਸੇ ਚੀਜ਼ ਤੋਂ, ਇੱਕ ਜਾਇਜ਼ ਮੰਗ ਤੋਂ ਵੀ ਅਗਰ ਮਨਾਹੀ ਕਰਦੀ ਹੈ, ਤੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦਿਖਾਉਣ ਦਾ ਪੂਰਾ ਪੂਰਾ ਅਧਿਕਾਰ ਹੈ, ਔਰ ਉਸੇ ਉਪਲਕਸ਼ ਦੇ ਵਿੱਚ ਸਾਰੇ ਪੰਜਾਬ 'ਚ ਜਿਹੜੀ ਇਹ ਝਾਕੀ।
ਬਿਲਕੁਲ, ਜਿੱਥੇ ਆਮ ਲੋਕਾਂ ਨੇ ਇਸ ਦਾ ਸਵਾਗਤ ਕੀਤਾ, ਸਕੂਲੀ ਬੱਚੇ ਵੀ ਇਹਦੇ ਵਿੱਚ ਆਏ ਤੇ ਇਹ ਫੈਸਲਾ ਕੀਤਾ ਕਿ ਇਹ ਝਾਕੀ ਦਿੱਲੀ ਪਰੇਡ 'ਚ ਸ਼ਾਮਲ ਹੋਣੀ ਚਾਹੀਦੀ ਸੀ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤੀਨ ਲੂਥਰਾ, ਬਟਾਲਾ।